ਜੇ ਤੁਸੀਂ ਵੀ ਬ੍ਰਾਈਡਲ ਲਹਿੰਗਾ ਆਪਣੀ ਮਨਪਸੰਦ ਅਨੁਸਾਰ ਤਿਆਰ ਕਰਾਉਣ ਦੀ ਸੋਚ ਰਹੇ ਹੋ ਜਾਂ ਸ਼ਰਾਰਾ ਸੂਟ ਜਾਂ ਹੋਰ ਡਿਜ਼ਾਈਨ ਦੇ ਸੂਟ ਸਿਲਾਈ ਕਰਾਉਣਾ ਚਾਹੁੰਦੇ ਹੋ, ਤਾਂ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ Abohar ਸ਼ਹਿਰ ਦੀ ਗਲੀ ਨੰਬਰ ਤੇਰਾਂ ਚੌਦਾਂ ਦੇ ਛੇਵੇਂ ਚੌਂਕ ਉੱਪਰ ਬਣੇ Poshak Studio boutique 'ਚ, ਜਿੱਥੇ ਲੇਡੀ ਸੂਟਾਂ ਦੀ ਸਿਲਾਈ ਦੇ ਨਾਲ ਨਾਲ ਕਢਾਈ, hand work, painting, ਆਰੀ work, block painting, screen paint, bridal ਲਹਿੰਗੇ, ਸ਼ਰਾਰਾ ਸੂਟ, ਨਾਈਟ ਸੂਟ, ਸਲਵਾਰ ਸੂਟ ਤੇ ਡਿਜ਼ਾਈਨਰ ਸੂਟਾਂ ਦੀ ਸਟਿਚਿੰਗ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ Poshak Studio 'ਚ ਤੁਸੀਂ ਅਨਸਟਿਚ ਸੂਟ ਵੀ ਖਰੀਦ ਸਕਦੇ ਹੋ। ਖਾਸ ਗੱਲ ਇਹ ਹੈ ਕਿ Poshak Studio ਦੀ ਆਪਣੀ ਵਰਕਸ਼ਾਪ ਹੈ, ਇਸੇ ਕਰਕੇ ਹੀ ਬਾਜ਼ਾਰ ਤੋਂ ਘੱਟ ਰੇਟ ਉੱਪਰ ਲੇਡੀ ਸੂਟ ਤਿਆਰ ਕਰਕੇ ਦਿੱਤੇ ਜਾਂਦੇ ਨੇ। ਦੋਸਤੋ, ਇਸ ਵੀਡੀਓ ਨੂੰ ਵੀ ਸ਼ੇਅਰ ਕਰਿਓ। ਇੱਕ ਭੈਣ ਨੇ ਤਿੰਨ ਮਹੀਨੇ ਪਹਿਲਾਂ ਸ਼ਹਿਰ 'ਚ ਆਪਣਾ ਸਟੂਡੀਓ ਖੋਲ੍ਹਿਆ। ਹੁਣ ਸਾਡੀ ਟੀਮ ਪਹੁੰਚੀ ਹੈ Poshak Studio ਦੀ ਵਿਜ਼ਿਟ ਕਰਨ ਲਈ, ਜੋ ਕਿ ਹੈ ਗਲੀ ਨੰਬਰ ਤੇਰਾਂ ਚੌਦਾਂ ਛੇਵੇਂ ਚੌਂਕ ਉੱਪਰ। ਦੋਸਤੋ, ਆਪਾਂ ਪਹੁੰਚ ਗਏ ਹਾਂ Poshak Studio. ਮੈਡਮ ਨੇ ਓਨਰ ਅਮਨ ਹੇਅਰ ਜੀ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਕਿਹੜੇ ਅ, ਸੂਟਾਂ ਦੇ ਡਿਜ਼ਾਈਨ ਇੱਥੇ ਮਿਲ ਰਹੇ ਤੇ ਕਿਹੜੇ ਕਿਹੜੇ ਆਰਟ ਇੱਥੇ ਕੀਤੇ ਜਾਂਦੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਾਡੇ ਕੋਲ ਹੈਂਡ ਵਰਕ ਹੈਂਡ ਵਰਕ ਦੇ ਡਿਜ਼ਾਈਨ ਮਿਲਦੇ ਆ, ਕੋਈ ਵੀ ਕਰਾ ਸਕਦੇ ਹੋ ਆ, ਮੇਰੇ ਤੋਂ ਵੀ ਖਰੀਦ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਪਿਕ ਦਿਖਾ ਕੇ, ਕੋਈ ਵੀ ਡਿਜ਼ਾਈਨ ਦਿਖਾ ਕੇ, ਸਾਡੇ ਆਪਦੇ ਕਾਰੀਗਰ ਬਿਠਾਏ ਹੋਏ ਆ। ਘੱਟ ਰੇਟ ਤੇ, ਹਾਂਜੀ, ਘੱਟ ਰੇਟ ਤੇ ਹੋ ਜਾਣਗੇ, ਬਾਜ਼ਾਰ ਨਾਲੋਂ ਬਹੁਤ ਘੱਟ ਰੇਟ ਹੈ।
ਕੋਈ ਵੀ ਮੈਨੂਅਲੀ ਕਰਵਾ ਸਕਦਾ ਆਪਦਾ ਲੈ ਕੇ ਆਵੇ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮਸ਼ੀਨ ਵਰਕ।
ਠੀਕ ਹੈ ਜੀ। ਇਹ ਵੀ ਉਸੇ ਤਰ੍ਹਾਂ ਜੀ, ਕੋਈ ਮਰਜ਼ੀ ਆਪਣਾ ਡਿਜ਼ਾਈਨ ਲੈ ਕੇ ਆਏ, ਕਿਵੇਂ ਮਰਜ਼ੀ ਕਰ ਸਕਦਾ ਹੈ।
ਹਾਂਜੀ, ਕੋਈ ਵੀ ਡਿਜ਼ਾਈਨ ਲੈ ਕੇ ਆ ਸਕਦਾ ਪਿਕ ਦਿਖਾ ਕੇ, ਜਾਂ ਸਾਡੇ ਕੋਲ ਵੀ ਬਹੁਤ ਰੈਡੀ ਮਿਲਣਗੇ ਮਤਲਬ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਆਰੀ ਵਰਕ ਹੈ।
ਠੀਕ ਹੈ ਜੀ। ਅੱਜ ਕੱਲ੍ਹ ਇਹ ਇਹਦਾ ਟ੍ਰੈਂਡ ਬਹੁਤ ਹੈਗਾ।
ਆਰੀ ਵਰਕ ਦਾ ਵੀ, ਹਾਂਜੀ, ਇਹਦਾ ਟ੍ਰੈਂਡ ਬਹੁਤ ਆਰੀ ਵਰਕ ਦਾ।
ਠੀਕ ਹੈ।
ਤੇ ਇਹ ਵੀ ਕੋਈ ਵੀ ਪਿਕ ਵਗੈਰਾ ਜਾਂ ਸਾਡੇ ਤੋਂ ਵੀ ਬਾਏ ਕਰ ਸਕਦੇ ਆ, ਰੈਡੀ ਸੂਟ ਵੀ ਮਿਲ ਜਾਣਗੇ।
ਠੀਕ ਹੈ ਜੀ।
ਹਾਂਜੀ, ਸਕਰੀਨ ਪੇਂਟ, ਹੈਂਡ ਪੇਂਟ ਤੇ ਸਟਿਚਿੰਗ ਬ੍ਰਾਈਡਲ ਲਹਿੰਗੇ, ਸਾਰੇ ਤਰ੍ਹਾਂ ਦੀ ਸਟਿਚਿੰਗ, ਜਿਵੇਂ ਸ਼ਰਾਰਾ ਸੂਟ, ਗਰਾਰਾ, night suit, coord set, ਸਲਵਾਰ ਸੂਟ, ਸਾ ਸਾਰੇ ਤਰ੍ਹਾਂ ਦੀ ਸਟਿਚਿੰਗ ਵੀ ਅਵੇਲੇਬਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। ਮੈਮ, ਜੇ ਮੰਨ ਲਓ ਕੋਈ ਅ, ਜੋ ਗ੍ਰਾਹਕ ਹੈ ਉਹ ਕੱਪੜਾ ਦਿੰਦਾ ਤਾਂ ਕਿੰਨੇ ਦਿਨਾਂ ਵਿੱਚ ਆਪਣੀ ਸਟਿਚਿੰਗ ਮਿਲਦਾ ਜੀ?
ਹਾਂਜੀ, ਵਨ ਵੀਕ 'ਚ ਅਸੀਂ ਰੈਡੀ ਕਰ ਦਾਂਗੇ।
ਠੀਕ ਹੈ, ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਹੈ, ਕੋਈ ਵੀ ਕੁਛ ਹੈ ਜੀ।
ਹਾਂਜੀ, ਵਨ ਵੀਕ 'ਚ ਕੋਈ ਵੀ ਕਰ ਦਾਂਗੇ ਰੈਡੀ, ਕੁਛ ਵੀ ਕਰਾਉਂਦਾ ਤਾਂ।
ਠੀਕ ਹੈ ਜੀ। ਆਪਣੇ ਕੋਲ ਅਨਸਟਿਚ ਵੀ ਹੈਗੀ ਹੈ ਜੀ?
ਹਾਂਜੀ, ਅਨਸਟਿਚ ਰੈਡੀ ਸੂਟ ਮਿਲਣਗੇ।
ਠੀਕ ਹੈ।
ਆ ਜਿਵੇਂ ਮਸ਼ੀਨ ਵਰਕ ਦਾ ਪਾਰਟੀ ਵੇਅਰ ਸੂਟ ਹੈ,
ਠੀਕ ਹੈ ਜੀ।
ਇਸ ਤਰ੍ਹਾਂ ਦੇ ਮਿਲ ਜਾਣਗੇ। ਕਾਟਨ ਸੂਟ ਵੀ ਮਿਲ ਜਾਣਗੇ, ਮੈਚਿੰਗ ਸੂਟ, ਵਧੀਆ ਬ੍ਰਾਂਡਡ ਕੰਪਨੀਆਂ ਦੇ ਸੂਟ ਮਿਲਣਗੇ ਸਾਡੇ ਕੋਲ।
ਠੀਕ ਹੈ।
ਪਲੇਨ ਸਟੱਫ ਵੀ ਲੈ ਸਕਦੇ ਹੋ, ਕਾਟਨ, ਜਾਰਜੱਟ ਵਗੈਰਾ।
ਠੀਕ ਹੈ। ਆਪਾਂ ਰੇਟ ਦੀ ਗੱਲ ਕਰੀਏ, ਕਿੰਨੇ ਤੋਂ ਰੇਟ ਸ਼ੁਰੂ ਹੋ ਜਾਂਦਾ ਸੂਟਾਂ ਦਾ ਜੀ?
ਰੇਟ ਤਿੰਨ ਸੌ ਤੋਂ ਸਟਾਰਟ ਹੋ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ,
ਇਹ ਅਨਸਟਿਚ ਹੈਗੇ ਆ ਸਾਰੇ?
ਹਾਂਜੀ, ਅਨਸਟਿਚ ਹੈ, ਇਹ ਸੇਲ ਵਾਸਤੇ ਰੈਡੀ ਕਰਕੇ ਰੱਖੇ ਹੋਏ ਆ।
ਠੀਕ ਹੈ ਜੀ।
ਹਾਂਜੀ, ਜਿਵੇਂ ਬਲੋਕ ਪੇਂਟ ਦਾ ਟਰੈਂਡ ਹੈ ਹੁਣ ਗਰਮੀ 'ਚ ਜ਼ਿਆਦਾ ਬਲੋਕ ਪੇਂਟ ਦਾ ਦਾ ਉਹ ਵੀ ਮਿਲ ਜੇਗਾ।
ਠੀਕ ਹੈ ਜੀ। ਜੀ। ਠੀਕ ਹੈ।
ਡਿਜਾਇਨਰ ਜਿਵੇਂ ਲੈਸਾਂ ਵਗੈਰਾ ਪਾ ਕੇ ਪੂਰੀ ਡਿਜ਼ਾਈਨਿੰਗ ਨਾਲ ਸੂਟ ਦੇਵਾਂਗੇ ਰੈਡੀ ਕਰਕੇ।
ਠੀਕ ਹੈ। ਵਰਕਸ਼ਾਪ ਵੀ ਆਪਣੀ ਹੈ ਜੀ?
ਹਾਂਜੀ, ਇਹ ਸਾਡੇ ਆਪਣੇ ਕਾਰੀਗਰ ਹੈ, ਇਸੇ ਕਰਕੇ ਰੇਟ ਬਾਜ਼ਾਰ ਨਾਲੋਂ ਘੱਟ ਹੈ।
ਠੀਕ ਹੈ।
ਹਾਂਜੀ, ਮਸ਼ੀਨ ਵਰਕ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਹੈਂਡ ਵਰਕ ਦੇ ਕਾਰੀਗਰ ਉਹ ਵੀ ਬੈਠੇ ਹੋਏ ਆ।
ਠੀਕ ਹੈ ਜੀ। ਠੀਕ ਹੈ ਜੀ। ਹਰ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਉਹ ਇੱਥੇ ਮਿਲੇਗੀ।
ਹਾਂਜੀ ਹਾਂਜੀ।
ਠੀਕ ਹੈ।
ਸਪੈਸ਼ਲ ਬ੍ਰਾਈਡਲ ਲਹਿੰਗੇ ਵਗੈਰਾ ਦਾ ਸਾਡੇ ਕੋਲ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਦੋਸਤੋ, ਇਹ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ, ਕਿਉਂਕਿ Abohar ਦੇ ਬਿਜ਼ਨਸ ਵਾਸਤੇ ਅਕਸਰ ਆਪਾਂ ਇਸ ਤਰ੍ਹਾਂ ਹੀ ਵੀਡੀਓ ਤਿਆਰ ਕਰਦੇ ਰਹਿੰਦੇ ਹਾਂ ਤੇ ਉਮੀਦ ਹੈ ਕਿ ਇਸ ਵੀਡੀਓ ਨੂੰ ਵੀ ਤੁਹਾਡਾ ਪਿਆਰ ਮਿਲੇਗਾ। ਤੁਸੀਂ ਪਹਿਲਾਂ ਦੀ ਤਰ੍ਹਾਂ ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਪਿਆਰ ਵਿਖਾਓਗੇ। ਦੋਸਤੋ, ਐਡਰੈਸ ਨੋਟ ਕਰ ਲਓ, Poshak Studio boutique, ਗਲੀ ਨੰਬਰ ਤੇਰਾਂ ਚੌਦਾਂ, ਛੇਵਾਂ ਚੌਂਕ, Abohar. ਫੋਨ ਨੰਬਰ ਜਿਹੜੇ ਸਕਰੀਨ ਉੱਪਰ ਦਿੱਤੇ ਗਏ ਆ, ਤੁਸੀਂ ਆਪਣੇ ਆਰਡਰ ਦੇਣਾ ਚਾਹੁੰਦੇ ਹੋ ਜਾਂ ਤੁਸੀਂ ਮਿਲਣਾ ਚਾਹੁੰਦੇ ਹੋ ਜਾਂ ਤੁਸੀਂ ਐਡਰੈਸ ਕਨਫਰਮ ਕਰਨਾ ਚਾਹੁੰਦੇ ਹੋ ਤਾਂ ਫੋਨ ਕਰਕੇ ਤੁਸੀਂ ਆ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।